ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਾਤਾ ਅਮਰਕੋ ਚਰਨਕੋਲ ਗਲਫਰ ਸੁਸਾਇਟੀ ਪਿੰਡ ਭੁੰਗਰਨੀ ਬਲੋਂ ਔਰ ਸਾਡੀ ਜੋ ਇਹ ਸੰਸਥਾ ਦੇ ਪ੍ਰਧਾਨ ਨੇ ਜਿਹੜਾ ਜਸਬੀਰ ਸਿੰਘ ਜੀ ਮਨਹਾਸ ਉਹਨਾਂ ਦੇ ਯਤਨਾਂ ਸਦਕਾ ਪਿੰਡ ਭੁੰਗਰਨੀ ਵਿਖੇ ਜਿਹੜਾ ਆਫਿਸ ਵੀ ਖੋਲਿਆ ਗਿਆ ਔਰ ਆਫਿਸ ਦੇ ਵਿੱਚ ਜਿਹੜੀਆਂ ਲਗਾਤਾਰ ਚਾਹੇ ਉਹ ਨਗਰ ਦੇ ਚਾਹੇ ਉਹ ਇਲਾਕੇ ਦੇ ਵਿੱਚ ਕਿਸੇ ਲੋਕ ਕੋਈ ਸਹਾਇਤਾ ਦੀ ਲੋੜ ਹੋਵੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਉੱਥੇ ਉਹ ਕੰਟੈਕਟ ਨੰਬਰ ਵੀ ਦਿੱਤੇ ਗਏ ਆ ਤਾਂ ਉਹ ਉੱਥੇ ਆ ਕੇ ਸੰਪਰਕ ਕਰ ਸਕਦਾ ਤੇ ਤਾਂ ਜੋ ਜਿਹੜੀ ਸੁਸਾਇਟੀ ਆ ਬਿਨਾ ਕਿਸੇ ਝਿਜਕ ਦੇ ਜਾ ਕੇ ਉਹ ਸਮਾਜ ਦੀ ਜਿਹੜੀ ਸੇਵਾ ਕਰ ਸਕੇ ਸੋ ਅੱਜ ਜਿੱਥੇ ਦਸਤਰਜਾਤੂ ਘਾਟਨ ਕੀਤਾ ਉੱਥੇ ਸਰ ਪਰਹਾਰ ਡਾਕਟਰ ਪਰਹਾਰ ਸਾਹਿਬ ਦੇ ਜਤਨਾ ਸਦਕਾ ਜਿਹੜਾ ਤਿੰਨਾਂ ਸਕੂਲਾਂ ਨੂੰ ਜੋੜਦੀ ਸੜਕ ਅਤੇ ਨਗਰ ਦੇ ਵਿੱਚ ਜਿਹੜੇ ਹੋਰ ਕਾਰਜ ਵੀ ਕੀਤੇ ਆ ਉਹਨਾਂ ਨੂੰ ਮੁੱਖ ਰੱਖਦੇ ਆ ਅੱਜ ਇਹਨਾਂ ਦਾ ਉਹਨਾਂ ਦੇ ਨਾਂ ਦੇ ਪੱਥਰ ਵੀ ਲਾਏਗਾ ਇਹਦਾ ਉਦਘਾਟਨ ਵੀ ਕੀਤਾ ਗਿਆ ਸੋ ਮੈਂ ਜਿੱਥੇ ਆਪਣੇ ਵੱਲੋਂ ਸਮੂਹ ਨਗਰ ਨਿਵਾਸੀਆਂ ਦਾ ਗ੍ਰਾਮ ਪੰਚਾਇਤ ਦਾ ਸਕੂਲ ਸਟਾਫ ਦਾ ਧੰਨਵਾਦ ਕਰਦਾ ਉੱਥੇ ਸੋਸਾਇਟੀ ਦਾ ਦਾ ਜਸਵੀਰ ਸਿੰਘ ਜੀ ਮਨਹਾਜ ਜੋ ਪ੍ਰਧਾਨ ਨੇ ਰਾਜਗutar ਸਿੰਘ ਜੀ ਪੁੰਗਰ ਵੀ ਵਾਈਸ ਪ੍ਰਧਾਨ ਸਰ ਪਰਮਜੀਤ ਸਿੰਘ ਜੀ ਮੁੰਡੇ ਤੋਂ ਉਸਾਰ ਫਰਜੀਤ ਸਿੰਘ ਜੀ ਪੱਟੀ ਖੜਿਆਲ ਤੋਂ ਪਰਮਿੰਦਰ ਸਿੰਘ ਕੋਸੀ ਸਾਹਿਬ ਕੋ ਸਾਡੇ ਬਹੁਤ ਸਤਿਕਾਰ ਜੋ ਵਾਹਿਗੁਰੂ ਜੀ ਪਰਸ਼ੋਤਮ ਸਿੰਘ ਜੀ ਜਿਹੜੀਆਂ ਧਾਰਮਿਕ ਸਭਾਵਾਂ ਨਿਮੋਦੇ ਆ ਉਹਦੇ ਨਾਲ ਨਾਲ ਬੱਚਿਆਂ ਨੂੰ ਵੀ ਜਿਹੜੀ ਚੰਗੀ ਸਿੱਖਿਆ ਦਿੰਦੇ ਆ ਤਾਂ ਜੋ ਇਹ ਨਰੋਇਆ ਜੀਵਨ ਜੀਵਨ ਦੇ ਲਈ ਇਹ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ ਸੋਈ ਨਾ ਲੱਗਣ ਵਸੀਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਜਕਾਰ ਸਿੰਘ ਭੁੰਗਰ ਨੇ ਜਿਹਨੇ ਵਾਇਸ ਪ੍ਰਦਾਨ ਅਮਰਕੋਰ ਚੰਕਰ ਵੈਲਫੇਅਰ ਸੈਟੀ ਮੇਰੇ ਨਾਲ ਸਰਜੀਤ ਸਿੰਘ ਆਪਣੇ ਜਸਵੀਰ ਸਿੰਘ ਜੀ ਮਿਹਰਬਾਨ ਸਾਹਿਬ ਜਿਹੜੇ ਸਾਡੇ ਪ੍ਰਧਾਨ ਨੇ ਰਮਿੰਦਰ ਸਿੰਘ ਜੀ ਉਸ ਸੀ ਜੋ ਜਨਰਲ ਸਕੱਤਰ ਨੇ ਪਰਮਜੀਤ ਸਿੰਘ ਜੀ ਮਨਿਆਤ ਹਰਜੀਤ ਸਿੰਘ ਜੀ ਭੜਾਲ ਬਲਵੀਰ ਸਿੰਘ ਬਗਲਾਣਾ ਜੋ ਸਾਡੇ ਸਾਰੇ ਇਸ ਟੀਮ ਦੇ ਸਹਿਯੋਗੀ ਨੇ ਸਾਡੇ ਨਾਲ ਅੱਜ ਅਮਰਕੌਰ ਚੰਕੌਰ ਵੈਲਫੇਅਰ ਸੁਸਾਇਟੀ ਜਿਹਦੇ ਸਰਪ੍ਰਸਟ ਡਾਕਟਰ ਹਰਦੇਵ ਸਿੰਘ ਜੀ ਪ੍ਰਿਹਾਰ ਜਸਵਿੰਦਰ ਪ੍ਰਿਹਾਰ ਔਰ ਉਹ ਉਹ ਅਮਰਕੌਰ ਚੰਕੌਰ ਵੈਲਫੇਅਰ ਸੁਸਾਇਟੀ ਦਾ ਜਿਹੜਾ ਦਫ਼ਤਰ ਆ ਉਹ ਅੱਜ ਉਹ ਵੀ ਓਪਨ ਕੀਤਾ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਆ ਸੁਖਵੀਰ ਸਾਹਿਬ ਦੇ ਪਾਸੇ ਰਾਏ ਰਾਮ ਉਹ ਗੰਬਰੰਤ ਦੇ ਗਵਰਤੀਆਂ ਤੇ ਪ੍ਰੰਤ ਵਿੱਚ ਜੋ ਸਾਡੇ ਸਕੂਲ ਦੀਆਂ ਸਮੱਸਿਆਵਾਂ ਸੀ ਜੋ ਪ੍ਰਦੀਪ ਕੁਮਾਰ ਜੀ ਜਿਹੜੇ ਸਾਫਕਾ ਪ੍ਰਿੰਸੀਪਲ ਰਿਟਾਇਰਡ ਨੇ ਉਹ ਉਹਨਾਂ ਨੇ ਜੋ ਦੱਸਿਆ ਉਹ ਅਸੀਂ ਸਕੂਲ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਆਂ ਬਾਬੂ ਮਹੰਗਾ ਸਿੰਘ ਜੀ ਮਾਰਗ ਜਿਹੜਾ ਉਹ ਬਣਾਇਆ ਗਿਆ ਜੋ ਬਾਬੂ ਮਹੰਗਾ ਸਿੰਘ ਜੀ ਹੈ ਉਹ ਹਰਦੇਵ ਸਿੰਘ ਜੀ ਦੇ ਫਾਦਰ ਨੇ ਕਿਉਂਕਿ ਉਹਨਾਂ ਦੀ ਯਾਦ ਦੇ ਵਿੱਚ ਇਹ ਪੱਕੀ ਸੜਕ ਤੋਂ ਲੈ ਕੇ ਤਿੰਨਾਂ ਸਕੂਲਾਂ ਨੂੰ ਅਟੈਚ ਕਰਦਾ ਲਗਭਗ 400 ਫੁੱਟ ਲੰਬਾ ਤੇ 11 ਫੁੱਟ ਚੌੜਾ ਇੰਟਰਲੌਕ ਦਾ ਜਿਹੜਾ ਰਸਤਾ 2.5 ਫੁੱਟ ਉੱਚਾ ਉਹ ਬਣਾ ਕੇ ਦਿੱਤਾ ਲਗਭਗ ਆ 6000 ਸਕਰ ਫੁੱਟ ਜਿਹੜਾ ਸਕੂਲ ਦੇ ਵਿੱਚ ਬਹੁਤ ਨੀਵਾ ਬੇੜਾ ਸੀ ਜਿਹਦੇ ਵਿੱਚ بارشਾਂ 'ਚ ਪਾਣੀ ਖੜ ਜਾਂਦਾ ਸੀ ਔਰ ਉਹਦੇ ਵਿੱਚ ਭਰਤ ਪਵਾ ਕੇ ਪੂਰੀ ਲਗਭਗ 3 ਫੁੱਟ ਚੱਕ ਕਰਕੇ ਤੇ ਉਹਦੇ ਵਿੱਚ ਇੰਟਰਲੌਕ ਲਵਾ ਕੇ ਦਿੱਤੇ ਆ ਇਸ ਤਰ੍ਹਾਂ ਕਮਰਿਆਂ ਦਾ ਰੰਗ ਰੋਗ ਜਿਹੜਾ ਸਿਕਾਇਤ ਕਰਨ ਵਾਲਾ ਉਹ ਕਰਵਾਇਆ ਇੰਟਰਲੋਕ ਦੇ ਵਿੱਚ ਲਵਾਇਆ ਪੈਗਾ ਤੇ ਲਗਭਗ ਇਹਦੇ ਉੱਤੇ ਅਸੀਂ 1335000 ਰੁਪਏ ਖਰਚ ਕੀਤਾ ਇਸੇ ਤਰ੍ਹਾਂ ਅਸੀਂ ਨਗਰ ਦੇ ਵਿੱਚ ਵੀ ਬਾਹੇ-ਬਗਾਹੇ ਜੋ ਹੋਰ ਸਾਡੇ ਕੰਮ ਚੱਲਦੇ ਆ ਜਿਵੇਂ ਗੁਰਦੁਆਰਾ ਸ੍ਰੀ ਗੁਰਦੁਆਰਾ ਸ੍ਰੀ ਗੁਰਦਾਸ ਸਾਹਿਬ ਦੇ ਵਿੱਚ 10 ਲੱਖ ਦਾ ਅਸੀਂ ਸੋਲਰ ਲਵਾ ਕੇ ਦਿੱਤਾ ਇਸੇ ਤਰ੍ਹਾਂ ਪਿੰਡ ਦੇ ਵਿੱਚ ਇੰਟਰਲੋਕ ਸੋਲਰ ਲਾਈਟਾਂ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚ ਵੀ ਜਿਹੜੇ ਗਰੀਬ ਪਰਿਵਾਰਾਂ ਦੇ ਵਿੱਚ ਇਹ ਨੇ ਅਸੀਂ ਉਹ ਵੀ ਰੋਪ ਕਰਕੇ ਉਹਨਾਂ ਦੀ ਪੜ੍ਹਾਈ ਦਾ ਪੂਰਾ ਖਰਚ ਕਰਦੇ ਆ ਅੱਜ ਵੀ ਇੱਕ ਲੜਕੀ ਨੂੰ ਅਸੀਂ ਲਗਭਗ ਉਹ ਸ਼ਾਇਦ ਥੋੜੇ ਚਿਰ ਬਾਅਦੋਂ ਜੱਜਮੰਤੀ ਨਿਕਲੇ ਨੂੰ ਲਾ ਕਰਵਾ ਰਹੇ ਹਾਂ ਇਸ ਤਰ੍ਹਾਂ ਹੋਰ ਵੀ ਬੱਚੇ ਸੀ ਕਰਾ ਰਹੇ ਆ ਪੜਾ ਰਹੇ ਆ ਜਿਹੜਾ ਨਰਸਿੰਗ ਦੇ ਕੋਰਸ ਚਾਰ ਪੰਜ ਲੜਕੀਆਂ ਨੂੰ ਵੀ ਕਰਾ ਰਹੇ ਆ ਸੋ ਸਾਡੀ ਸੋਸਾਇਟੀ ਜਿਹੜੀ ਹੈ ਲਗਾਤਾਰ ਜਿਹੜੇ ਆ ਇਹੋ ਜਿਹੀ ਸੇਵਾ ਦੇ ਕੰਮ ਕਰਦੀ ਹੁੰਦੀ ਹੈ ਤੇ ਹਾਂ ਹੁਣ ਜਿਹੜੇ ਆ ਜਿੰਨੇ ਹੜ ਆਏ ਆ ਇਹਦੇ ਵਿੱਚ ਅਸੀਂ ਜਲਦੀ ਆਪਣੀ ਮੀਟਿੰਗ ਕਰਕੇ ਕਿਉਂਕਿ ਇਸ ਵੇਲੇ ਜਿਹੜੀ ਉਹਨਾਂ ਨੂੰ ਰਾਹਤ ਸਮਗਰੀ ਬਹੁਤ ਪਹੁੰਚ ਰਹੀ ਆ ਔਰ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਜਦੋਂ ਹੜ੍ਹ ਦਾ ਪਾਣੀ ਰੁਕ ਜਾਂਦਾ ਤੇ ਅਸੀਂ ਕੋ ਉਹ ਚੀਜ਼ ਉਹਨਾਂ ਦੇ ਲੈ ਕੇ ਜਾਈਏ ਜਿਹੜੀ ਉਹਨਾਂ ਨੂੰ ਜ਼ਰੂਰਤ ਹੋਵੇ ਜਿਵੇਂ ਉਹਨਾਂ ਦੇ ਬਿਸਤਰੇ ਖਰਾਬ ਹੋ ਗਏ ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋ ਗਈਆਂ ਤੇ ਉਹਨਾਂ ਨੂੰ ਕਾ ਬੀਜਾਂ ਦੀ ਲੋੜ ਆ ਖਾਦਾਂ ਦੀ ਲੋੜ ਆ ਜਿਵੇਂ ਅੱਜ ਹੋਰ ਵੀ ਸਮਾਜ ਸੇਵੀ ਜਿਹੜੇ ਉਹਨਾਂ ਨੂੰ ਟਰੈਕਟਰ ਦੇ ਰਹੇ ਨੇ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਗਾਂ ਮਰ ਸਿਆਲ ਆ ਰਿਹਾ ਤੁਸੀ ਬਚਾਉਣ ਦੀ ਅਸੀਂ ਆਪਣੀ ਹੁਣੇ ਜਲਦੀ ਮੀਟਿੰਗ ਕਰਾਂਗੇ ਨਿਰੰਕਰ ਤੋਂ ਉਹਦੇ ਵਿੱਚ ਹੜਪੀੜਾਂ ਦੇ ਵਿੱਚ ਲੋਕ ਸ਼ੈਤਾਂ ਪਾਵਾਂਗੇ ਸੋ ਇਸੇ ਤਰ੍ਹਾਂ ਸਾਡੀ ਸੋਸਾਇਟੀ ਜਿਹੜੀ ਆ ਇਹ ਕਾਰਜ ਜਿਹੜੇ ਆ ਕਰਸ਼ਮਾਸ਼ੇਵੀ ਕਾਰਜ ਕਰਦੀ ਆ ਔਰ ਆਸ ਰੱਖਦੇ ਆ ਨਾਲ ਧੰਨਵਾਦ ਮੈਂ ਕਰਦਾ ਆ ਸਾਰੇ ਨਗਰ ਨਿਵਾਸੀਆਂ ਦਾ ਜਿਹੜੇ ਇਸ ਸੋਸਾਇਟੀ ਦੇ ਨਾਲ ਮੋਢਾ ਨਾਲ ਲੱਗ ਚੱਲਦੇ ਆ ਔਰ ਸਹਿਯੋਗ ਕਰਦੇ ਆ ਉਹਨਾਂ ਦਾ ਵੀ ਸਾਰਾ ਧੰਨਵਾਦ ਇਸ ਥੋਦੀ ਸਾਰੀ ਪੰਚਾਇਤ ਜੋ ਐਸ ਵੇਲੇ ਸੋਸਾਇਟੀ ਦੇ ਨਾਲ ਪੂਰਾ ਸਹਿਯੋਗ ਕਰ ਰਹੀ ਆ ਉਹਦਾ ਵੀ ਧੰਨਵਾਦ ਸਮਾਜ ਸੇਵੀਆਂ ਜਥੇਬੰਦੀਆਂ ਜਿਹੜੀਆਂ ਨਗਰ ਦੇ ਵਿੱਚ ਨੇ ਉਹ ਵੀ ਜੋ ਇਹਨਾਂ ਦਾ ਸਹਿਯੋਗ ਕਰਦੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਔਰ ਮੈਂ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰ ਕਿਉਂਕਿ ਬੜੇ ਸਾਡੇ ਸਿਆਣੇ ਨੇ ਸਾਥੀ ਹਰਜੀਤ ਸਿੰਘ ਜੀ ਘਰੇਾਲੇ ਸਰਪੰਚ ਨੇ ਪਰਮਜੀਤ ਸਿੰਘ ਜੀ ਮਨਿਹਾਲ ਸੇ ਸਾਡੇ ਮੁੰਡੇ ਤੋਂ ਨੇ ਪਰਮਿੰਦਰ ਸਿੰਘ ਜੀ ਪੋਸੀ ਆਰਕੀਟੈਕਟਰ ਵੀ ਨੇ ਸਾਡੇ ਜਨਰਲ ਸਕੱਤਰ ਵੀ ਨੇ ਬਲਬੀਰ ਸਿੰਘ ਜੀ ਫਗਲਾਣਾ ਇਹ ਵੀ ਕਾਫੀ ਸਮਾਜ ਸੇਵੀ ਜਥੇਬੰਦੀਆਂ 'ਚ ਕੰਮ ਕਰਦੇ ਨੇ ਭਾਈ ਕੁਲਦੀਪ ਸਿੰਘ ਜੀ ਇਹ ਵੀ ਸਾਡੇ ਸਮਾਜ ਦੇ ਵਿੱਚ ਵਗਾਹੇ ਵਗਾਹੇ ਬਹੁਤ ਤਕੜਾ ਯੋਗਦਾਨ ਹੈ ਇਹਨਾਂ ਦਾ ਚਾਹੇ ਉਹ ਸਾਡੀਆਂ ਫੁੱਟਬਾਲ ਦੀਆਂ ਗੇਮਾਂ ਹੋਣ ਚਾਹੇ ਸਾਡੇ ਕੋਲ ਹੋਰ ਕੰਮ ਹੋਣ ਬੜੇ ਸਾਡੇ ਨਾਲ ਸਹਿਯੋਗ ਕਰਦੇ ਨੇ ਸੋ ਮੈਂ ਸਾਰਿਆਂ ਦਾ ਜਿੰਨੇ ਵੀ ਸਮਾਜ ਸੇਵੀ ਸਾਰਿਆਂ ਦਾ ਆਪਣੀ ਸਫਲਤਾ ਨੂੰ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ